ਸਤਿਕਾਰਯੋਗ ਪੰਜਾਬ ਵਾਸੀ ਵੀਰੋ ਭੈਣੋ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਦਾ ਦਿਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਜ਼ਿੰਦਗੀ ਦਾ ਬੜਾ ਇਤਿਹਾਸਕ ਦਿਨ ਹੈ, ਕਿਉਂਕਿ 24 ਸਤੰਬਰ 1932 ਜੋ ਅੰਗਰੇਜ਼ ਹਕੂਮਤ ਨਾਲ ਲੜਾਈ ਲੜ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸੈਪਰੇਟ ਇਲੈਕਟੋਰੇਟ ਸਿਸਟਮ ਹਾਸਲ ਕੀਤਾ ਸੀ। 17 ਸਤੰਬਰ 1932 ਨੂੰ ਅੰਗਰੇਜ਼ ਹਕੂਮਤ ਨੇ ਇਹਦਾ ਐਲਾਨ ਕੀਤਾ ਔਰ 20 ਸਤੰਬਰ 1932 ਨੂੰ ਗਾਂਧੀ ਜੀ ਨੇ ਕਾਂਗਰਸ ਪਾਰਟੀ ਮਾਧਿਅਮ ਤੋਂ ਮਰਨ ਵਰਤ ਰੱਖਿਆ। ਗਾਂਧੀ ਜੀ ਦਾ ਮਰਨ ਵਰਤ ਰੱਖਣ ਦਾ ਮਕਸਦ ਕਿਆ ਸੀ? ਡਾਕਟਰ ਅੰਬੇਡਕਰ ਨੇ ਸੈਪਰੇਟ ਇਲੈਕਟੋਰੇਟ ਸਿਸਟਮ ਹਾਸਲ ਕੀਤਾ, ਅਲੱਗ ਚੋਣ ਪ੍ਰਣਾਲੀ। ਅਲੱਗ ਚੋਣ ਪ੍ਰਣਾਲੀ ਲੈ ਕੇ ਅੰਬੇਡਕਰ ਸਾਹਿਬ ਕੀ ਟੀਚਾ ਹਾਸਲ ਕਰਨਾ ਚਾਹੁੰਦੇ ਸੀ? ਪਹਿਲਾ ਉਹਨਾਂ ਦਾ ਉਦੇਸ਼ ਸੀ ਕਿ ਦੇਸ਼ ਦੀ ਸੰਸਦ ਦੇ ਅੰਦਰ, ਵਿਧਾਨ ਸਭਾ ਦੇ ਅੰਦਰ ਅਨਟੱਚੇਬਲ, ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਬਣਾ ਕੇ ਰੱਖਿਆ, ਡਿਪਰੈਸਡ ਕਲਾਸਿਸ ਕਹਿੰਦੇ ਸੀ, ਅੱਜ ਉਹਨਾਂ ਨੂੰ ਦਲਿਤ ਕਹਿੰਦੇ ਆ, ਅਨੁਸੂਚਿਤ ਜਾਤੀਆਂ, ਐਸਸੀ ਐਸਟੀ ਕਹਿੰਦੇ ਆ, ਇਹਨਾਂ ਦੇ ਪ੍ਰਤੀਨਿਧੀ ਵੀ ਅਸੈਂਬਲੀ ਔਰ ਵਿਧਾਨ ਸਭਾ ਦੇ ਵਿੱਚ ਜਾਣ ਔਰ ਜੈਨੂਅਨ ਨੁਮਾਇੰਦੇ ਜਿੱਤ ਕੇ ਜਾਣ, ਮਿਲੀਟੈਂਟ ਨੁਮਾਇੰਦੇ ਜਿੱਤ ਕੇ ਜਾਣ। ਪੂਨਾ ਪੈਕਟ ਜਿਹੜਾ ਆ, ਗਾਂਧੀ ਜੀ ਨੇ ਕਰਵਾਇਆ ਔਰ ਜਿਹੜਾ ਸੈਪਰੇਟ ਇਲੈਕਟੋਰੇਟ ਸਿਸਟਮ ਬਾਬਾ ਸਾਹਿਬ ਨੇ ਲਿਆ। ਸੈਪਰੇਟ ਇਲੈਕਟੋਰੇਟ ਸਿਸਟਮ ਦਾ ਮਕਸਦ ਸੀ ਬਾਬਾ ਸਾਹਿਬ ਦਾ, for the purpose to empower the Dalits in political field. ਇਸ ਦੇਸ਼ ਦੇ ਰਾਜਨੀਤਿਕ ਖੇਤਰ ਦੇ ਵਿੱਚ ਦਲਿਤਾਂ ਨੂੰ ਸ਼ਕਤੀਸ਼ਾਲੀ ਧਿਰ ਬਣਾ ਕੇ ਖੜ੍ਹੇ ਕਰਨ ਔਰ ਦਲਿਤ ਆਪਣੀ ਮਰਜ਼ੀ ਦੇ ਨੁਮਾਇੰਦੇ ਚੁਣ ਕੇ ਭੇਜ ਸਕਣ। ਦਲਿਤਾਂ ਦੀ ਪੋਲੀਟੀਕਲ ਆਟੋਨਮੀ ਨੂੰ ਖਤਮ ਕਰਨੇ ਲਈ ਗਾਂਧੀ ਜੀ ਨੇ ਮਰਨ ਵਰਤ ਰੱਖਿਆ। ਮੈਂ ਇਹ ਸਮਝਦਾ ਕਿ ਕਾਂਗਰਸ ਪਾਰਟੀ ਨੇ ਜੋ ਮਰਨ ਵਰਤ ਰੱਖ ਕੇ ਉਸ ਵਕਤ ਐਨਵਾਇਰਮੈਂਟ ਬਣਾਇਆ ਔਰ ਉਸ ਐਨਵਾਇਰਮੈਂਟ ਦੇ ਨਾਲ ਇਹ ਪੂਨਾ ਪੈਕਟ ਉਹਦਾ ਆਊਟਕਮ ਸੀ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਪੂਨਾ ਪੈਕਟ ਨੂੰ ਜਦੋਂ ਉਹਨੇ ਸਾਈਨ ਕੀਤਾ, ਉਹਨਾਂ ਨੇ ਆਪਣੀ ਹੀ ਕਲਮ ਤੋੜ ਦਿੱਤੀ ਸੀ ਕਿ ਕਾਂਗਰਸ ਨੇ ਮੇਰੇ ਸਮਾਜ ਨਾਲ ਧੋਖਾ ਕੀਤਾ ਔਰ ਇਹ 100 ਸਾਲ ਹੋਰ ਮੇਰਾ ਸਮਾਜ ਹੁਣ ਇਸ ਵਿਵਸਥਾ ਦਾ ਗੁਲਾਮ ਰਹੂਗਾ। ਇਸ ਕਰਕੇ ਅੱਜ ਦੇ ਦਿਨ ਤੇ ਚਮਚਾ ਯੁੱਗ ਦੀ ਸ਼ੁਰੂਆਤ ਹੋਈ ਸੀ 24 ਸਤੰਬਰ 1932। ਸਾਹਿਬ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਇੱਕੋ ਹੀ ਕਿਤਾਬ ਲਿਖੀ ਜਿਹਦਾ ਨਾਂ ਚਮਚਾ ਯੁੱਗ, ਕਿ ਚਮਚੇ ਯੁੱਗ ਦੀ ਸ਼ੁਰੂਆਤ ਇਹ ਪੂਨਾ ਪੈਕਟ 'ਚੋਂ ਹੋਈ। ਤਾਂ ਮੈਂ ਸਾਰੇ ਦੇਸ਼ ਦੇ, ਪੰਜਾਬ ਦੇ, ਵਿਸ਼ਵ ਦੇ ਅੰਬੇਡਕਰੀਆਂ ਨੂੰ ਸੱਦਾ ਦੇਣਾ ਚਾਹੁੰਦਾ ਕਿ ਚਮਚਾ ਯੁੱਗ ਰਾਹੀਂ ਜਿਹੜੀ ਲੀਡਰਸ਼ਿਪ ਵੀ ਪੈਦਾ ਹੋਈ, ਉਹ ਗੁਲਾਮ ਪੈਦਾ ਹੋਈ, ਉਹ ਸਮਾਜਿਕ ਹਿੱਤਾਂ ਦੇ ਵਿਰੁੱਧ ਭੁਗਤਣ ਲਈ ਪੈਦਾ ਹੋਈ, ਉਹ ਵਿਵਸਥਾ ਦੇ ਹਿੱਤਾਂ ਦੀ ਰਾਖੀ ਕਰਨ ਲਈ ਕੰਮ ਕਰਨ ਲੱਗੀ। ਉਹਨੂੰ ਸਮਾਜ ਦੇ ਉੱਪਰ ਅਨਿਆਂ, ਅਤਿਆਚਾਰ, ਸ਼ੋਸ਼ਣ ਉਹ ਦਿਖਣਾ ਔਰ ਸੁਣਨਾ ਬੰਦ ਹੋ ਗਿਆ। ਇਸ ਕਰਕੇ ਆਓ, ਡਾਕਟਰ ਅੰਬੇਡਕਰ ਸਾਹਿਬ ਦਾ ਸੈਪਰੇਟ ਇਲੈਕਟਡ ਸਿਸਟਮ ਦਾ ਜੋ ਉਦੇਸ਼ ਸੀ, ਉਹ ਉਦੇਸ਼ ਪੂਰਾ ਕਰਨੇ ਲਈ ਸਾਹਿਬ ਕਾਂਸ਼ੀ ਰਾਮ ਜੀ ਦਾ ਬਣਾਇਆ ਹੋਇਆ ਇਹ ਮੰਚ ਬਹੁਜਨ ਸਮਾਜ ਪਾਰਟੀ ਔਰ ਭੈਣ ਕੁਮਾਰੀ ਮਾਇਆਵਤੀ ਜੀ ਦੀ ਲੀਡਰਸ਼ਿਪ ਦੇ ਵਿੱਚ ਆਪਾਂ ਸੰਕਲਪ ਕਰੀਏ ਕਿ ਅਸੀਂ ਬਹੁਜਨ ਸਮਾਜ ਪਾਰਟੀ ਰਾਹੀਂ ਜੈਨੂਅਨ ਔਰ ਮਿਲੀਟੈਂਟ ਨੁਮਾਇੰਦੇ, ਖਾੜਕੂ, ਆਪਣੇ ਹਿੱਤਾਂ ਦੀ ਰਾਖੀ ਕਰਨ ਵਾਲੇ ਨੁਮਾਇੰਦੇ 2027 ਚ ਜਿਤਾ ਕੇ ਭੇਜੀਏ ਔਰ ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਦੀ ਸੱਤਾ ਬਹੁਜਨ ਸਮਾਜ ਪਾਰਟੀ ਰਾਹੀਂ ਪੰਜਾਬ ਦੇ ਵਿੱਚ ਸਥਾਪਿਤ ਕਰੀਏ। ਮੈਂ ਬੀਐਸਪੀ ਦੀ ਸਾਰੀ ਪੰਜਾਬ ਦੀ ਲੀਡਰਸ਼ਿਪ ਨੂੰ, ਜ਼ਿਲ੍ਹਾ ਵਿਧਾਨ ਸਭਾ ਦੀ ਲੀਡਰਸ਼ਿਪ ਨੂੰ ਅਪੀਲ ਕਰਨੀ ਚਾਹੂੰਗਾ ਕਿ 9 ਅਕਤੂਬਰ ਨੂੰ ਬਹੁਜਨ ਸਮਾਜ ਪਾਰਟੀ ਨੇ ਸਾਹਿਬ ਕਾਂਸ਼ੀ ਰਾਮ ਜੀ ਦੇ ਪਰਿਨਿਰਵਾਣ ਦਿਵਸ ਤੇ ਫਿਲੌਰ ਦੇ ਵਿੱਚ ਅਸੀਂ ਤਖਤ ਬਦਲ ਦਿਓ, ਤਾਜ ਬਦਲ ਦਿਓ ਮਹਾਰੈਲੀ ਰੱਖੀ। ਤੋ ਸਾਰੀਆਂ ਪੰਜਾਬ ਦੀਆਂ ਬੀਐਸਪੀ ਦੀਆਂ ਯੂਨਿਟਾਂ ਨੂੰ ਮੇਰੀ ਬੇਨਤੀ ਆ, ਪਿੰਡ ਪੱਧਰ ਤੇ, ਸੈਕਟਰ ਪੱਧਰ ਤੇ, ਮਹੱਲਾ ਪੱਧਰ ਤੇ, ਕਿ ਉਹ ਵੱਡੀ ਤਿਆਰੀ ਕਰਕੇ ਇਸ ਮਹਾਰੈਲੀ ਨੂੰ ਕਾਮਯਾਬ ਕਰਨ, ਤਾਂ ਕਿ 2027 ਦੇ ਵਿੱਚ ਤਖਤ ਔਰ ਤਾਜ ਨੂੰ ਬਦਲ ਕੇ ਲੋਕ ਹਿੱਤਾਂ ਦੀ ਸੱਤਾ, ਬਹੁਜਨ ਹਿੱਤਾਂ ਦੀ ਸੱਤਾ, ਪੰਜਾਬ ਹਿੱਤਾਂ ਦੀ ਸੱਤਾ, ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਸਥਾਪਿਤ ਕੀਤੀ ਜਾ ਸਕੇ। ਧੰਨਵਾਦ। ਜੈ ਭੀਮ, ਜੈ ਭਾਰਤ। ਕਹਿਣਾ ਕੁਛ ਤਾਂ?